ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਆਪਾਂ ਅੱਜ ਗੱਲ ਕਰਾਂਗੇ, ਜਿਹੋ ਜਿਹੇ ਕਹਿੰਦੇ ਅੱਜ ਕੱਲ੍ਹ ਦੇ ਬੱਚੇ ਦੇਖਦੇ ਆ ਤੇ ਉਹੋ ਜਿਹੇ ਹੀ ਬੱਚੇ ਬਣਨਾ ਚਾਹੁੰਦੇ ਆ। ਕਿਵੇਂ ਆ, ਹਰ ਇੱਕ ਦੇਸ਼ ਦੀ ਅਲੱਗ-ਅਲੱਗ ਤਰ੍ਹਾਂ ਦੀ ਕੈਟਾਗਰੀ ਹੁੰਦੀ ਆ। ਜਿਵੇਂ ਸਾਡੇ ਫਿਲਮ ਇੰਡਸਟਰੀ ਦਾ ਜਿਹੋ ਜਿਹਾ ਹਾਲ ਆ ਤੇ ਉਹੋ ਜਿਹੇ ਹੀ ਸਾਡੇ ਬੱਚੇ ਜਿਹੜੇ ਆ ਉਹ ਬਣਦੇ ਆ। ਜਿਹੋ ਜਿਹੀ ਫਿਲਮ ਇੰਡਸਟਰੀ ਦਾ ਅਮੈਰੀਕਾ ਦਾ, ਕੈਨੇਡਾ ਦਾ, ਬਾਹਰਲੇ ਮੁਲਕਾਂ ਦਾ ਜਿਹੋ ਜਿਹਾ ਉਹਨਾਂ ਦਾ ਐਕਸਪੀਰੀਅੰਸ ਆ, ਉਹਨਾਂ ਦੇ ਬੱਚੇ ਉਹੋ ਜਿਹਾ ਬਣਨਾ ਚਾਹੁੰਦੇ ਆ। ਅੱਜ ਕੱਲ੍ਹ ਆਪਾਂ ਗੱਲ ਕਰਦੇ ਆ ਕਿ ਜਿਹੜੀਆਂ ਅਮੈਰੀਕਾ ਦੀਆਂ ਜਾਂ ਬਾਹਰਲੇ ਦੇਸ਼ਾਂ ਦੀਆਂ ਫਿਲਮਾਂ ਤੁਸੀਂ ਉਹਦੇ ਵਿੱਚ ਦੇਖੋਗੇ, ਕਿਵੇਂ ਚੰਦ ਤੇ ਜਾਇਆ ਜਾਂਦਾ, ਕਿਵੇਂ ਵੀ ਤਰੱਕੀ ਕੀਤੀ ਜਾਂਦੀ, ਸਾਇੰਟਿਸਟ ਕਿਵੇਂ ਬਣਿਆ ਜਾਂਦਾ, ਕਿਵੇਂ ਉਹ ਵੱਡੇ ਵੱਡੇ ਪਹਾੜਾਂ ਨਾਲ ਮੱਥੇ ਲਾਉਂਦੇ ਆ, ਕਿਵੇਂ ਉਹ ਇਹੋ ਜਿਹੀਆਂ ਚੀਜ਼ਾਂ ਦਿਖਾਉਂਦੇ ਆ ਕਿ ਉਹਦਾ ਸਾਹਮਣਾ ਕਿਵੇਂ ਕਰਿਆ ਜਾ ਸਕਦਾ। ਕਿਉਂਕਿ ਉਹਨਾਂ ਦੀਆਂ ਜਿਹੜੀਆਂ ਫਿਲਮਾਂ ਉਹ ਇਹੋ ਜਿਹੀਆਂ ਚੀਜ਼ਾਂ ਨੂੰ ਦਰਸਾਉਂਦੀਆਂ ਕਿ ਜਿਹੜੇ ਬੱਚੇ ਆਟੋਮੈਟਿਕ ਦੇ ਉੱਥੋਂ ਦੇ ਜਿਹੜੇ ਹੈਗੇ ਆ ਤੇ ਉਹ ਉਹੋ ਜਿਹਾ ਹੀ ਬਣਨਾ ਚਾਹੁੰਦੇ ਆ। ਪੜ੍ਹਨਾ ਲਿਖਣਾ, ਥੋੜ੍ਹਾ ਜਿਹਾ ਬਾਡੀ ਬਿਲਡਰ, ਯਾਨੀ ਕਿ ਤਕੜੇ ਬੰਦੇ ਵੀ ਜਿਹੜੇ ਉਹਨਾਂ ਦੀਆਂ ਫਿਲਮਾਂ ਦੇ ਹੁੰਦੇ ਆ ਨਾ, ਹੀਰੋ ਜਾਂ ਜਿੰਨੇ ਵੀ ਉਹ ਫਿਲਮ ਦੇ ਵਿੱਚ ਕੰਮ ਕਰਦੇ ਹੁੰਦੇ ਆ, ਤੇ ਉਹ ਐਡੇ ਬਾਡੀ ਬਿਲਡਰ ਹੋਣਗੇ, ਉਹਨਾਂ ਦੀ ਸਿਹਤ ਤੇ ਖਾਣ ਪੀਣ ਦਾ ਸਾਰਾ ਸਿਸਟਮ ਉਹੋ ਜਿਹਾ ਦਿਖਾਉਂਦੇ ਆ, ਹੈ ਨਾ। ਤੇ ਉਹਦੇ ਵਿੱਚ ਟੈਂਕ, ਤੋਪਾਂ, ਹੈ ਨਾ, ਵੱਡੀਆਂ ਵੱਡੀਆਂ ਗੱਡੀਆਂ, ਮੋਟਰਸਾਈਕਲ, ਹੈ ਨਾ, ਤੇ ਇਹੋ ਜਿਹਾ ਸਿਸਟਮ ਬਣਾਉਂਦੇ ਆ, ਦਿਖਾਉਂਦੇ ਆ। ਫੇਰ ਸਾਊਥ ਦੀਆਂ ਫਿਲਮਾਂ 'ਚ ਚਲੇ ਜਾਓ ਤੁਸੀਂ, ਉਹਦੇ ਵਿੱਚ ਤੁਸੀਂ ਦੇਖਿਆ ਕਿਵੇਂ ਲੱਤ ਮਾਰਦੇ ਆ, ਗੱਡੀਆਂ ਉੱਡਦੀਆਂ, ਐਂ ਹੁੰਦਾ, ਜੋ ਹੁੰਦਾ, ਹੈ ਨਾ, ਐਕਸ਼ਨ ਟਾਈਪ ਦੀਆਂ ਹੁੰਦੀਆਂ। ਤੇ ਉੱਥੋਂ ਦੇ ਲੋਕ ਆ ਜਿਹੜੇ, ਉੱਧਰਲੇ ਲੋਕ ਆ, ਹੈ ਨਾ, ਉਹ ਐਕਸ਼ਨ ਟਾਈਪ ਜਿਹੇ ਬਣ ਜਾਂਦੇ ਆ। ਹੁਣ ਗੱਲ ਆ ਗਈ ਆਪਣੇ ਪੰਜਾਬ ਦੀ। ਪੰਜਾਬ ਦੇ ਵਿੱਚ ਜਿਹੋ ਜਿਹੀਆਂ ਫਿਲਮਾਂ ਦੇ ਕਰੈਕਟਰ ਬਣਦੇ ਆ ਤੇ ਉਹੋ ਜਿਹੇ ਹੀ ਬੱਚੇ ਸਿੱਖਦੇ ਆ। ਹੁਣ ਪਿੱਛੇ ਜਿਹੇ ਇੱਕ ਫਿਲਮ ਆਈ ਸੀਗੀ ਐਮੀ ਵਿਰਕ ਦੀ, ਉਹਦੇ ਵਿੱਚ, ਜਿਹਦੇ ਵਿੱਚ ਤਿੰਨ ਜਨਾਨੀਆਂ ਹੁੰਦੀਆਂ, ਉਹ 'ਚ ਤਿੰਨ ਜਨਾਨੀਆਂ ਉਹਦੀਆਂ ਦਿਖਾਈਆਂ ਗਈਆਂ, ਤਿੰਨ ਘਰ ਵਾਲੀਆਂ। ਤੇ ਸਾਡੇ ਇਹੋ ਜਿਹੇ ਕਰੈਕਟਰ ਦਿਖਾ ਦਿਖਾ ਕੇ ਜਿਹੜੇ ਬੱਚੇ ਆ ਉੱਧਰ ਨੂੰ ਚਲੇ ਜਾਣਗੇ। ਤੇ ਸਾਡੀਆਂ ਫਿਲਮਾਂ ਜਿਹੜੀਆਂ ਪੰਜਾਬੀ ਆ, ਇਹਦੇ ਵਿੱਚ ਕੀ ਆ ਕਿ ਪਿਆਰ ਮੁਹੱਬਤ, ਲਵ ਦਿਖਾਇਆ ਜਾਂਦਾ ਵੀ ਪੜ੍ਹਦੇ ਬੱਚੇ ਉਹ ਕਿਵੇਂ ਪੜ੍ਹਦੇ ਆ, ਉੱਥੇ ਲਵ ਕਰਦੇ ਆ, ਫਿਰ ਉਹ ਕਿਵੇਂ ਵਿਆਹ ਕਰਾਉਂਦੇ ਆ, ਫਿਰ ਯਾਨੀ ਕਿ ਵੀ ਸਾਡੀਆਂ ਫਿਲਮਾਂ ਜਿਹੜੀਆਂ ਪੰਜਾਬੀ, ਉਹਦੇ 'ਚ ਨੌਲੇਜ ਵਾਲੀ ਕੋਈ ਗੱਲ ਹੀ ਹੈ ਨਹੀਂ। ਜਿਹੜੀਆਂ ਇੱਕ ਦੋ ਧਾਰਮਿਕ ਫਿਲਮਾਂ ਆਉਂਦੀਆਂ, ਉਹ ਚੱਲ ਉਹ ਅਲੱਗ ਟਾਈਪ ਆ। ਜਿਹੜੀਆਂ ਹੁਣ ਸਾਡੇ ਵੈਸੇ ਫਿਲਮਾਂ ਆਉਂਦੀਆਂ, ਇੱਕ ਫਿਲਮ ਹੁਣ ਆਈ ਆ ਸਰਦਾਰੀ ਤੇ, ਹੈ ਨਾ, ਉਹ ਵੀ ਕੁਛ ਹੈਗੀ ਆ ਠੀਕ, ਉਹਦੇ ਵਿੱਚ ਬਾਬਿਆਂ ਬਾਰੇ ਦੱਸਿਆ ਗਿਆ, ਹੈ ਨਾ, ਵੀ ਬਾਬੇ ਪਖੰਡੀ ਸਾਧ ਐਂ ਹੁੰਦੇ, ਐਂ ਹੁੰਦੇ। ਤੇ ਨਹੀਂ, ਜਿੱਦੀਆਂ ਫਿਲਮਾਂ ਆਈਆਂ, ਕਿਸੇ ਦੇ ਵਿੱਚ ਪਿਆਰ ਮੁਹੱਬਤ ਦਾ ਰੋਲ ਦਿਖਾਇਆ ਗਿਆ ਬਸ, ਕੋਈ ਪੜ੍ਹਾਈ ਦਾ ਲੈਣਾ ਨਹੀਂ, ਕੋਈ ਇੰਜੀਨੀਅਰ ਦਾ ਨਹੀਂ ਵੀ ਕਿਵੇਂ ਬਣਨਾ, ਸਾਇੰਟਿਸਟ ਕਿਵੇਂ ਬਣਨਾ। ਫਿਲਮਾਂ ਦੇ ਵਿੱਚ ਇਹੋ ਜਿਹੀ ਚੀਜ਼ ਹੀ ਨਹੀਂ ਦਿਖਾਈ ਗਈ ਕਿ ਜਿਹਦੇ ਨਾਲ ਬੱਚਿਆਂ ਦਾ ਧਿਆਨ ਆ ਜਿਹੜਾ ਉੱਧਰ ਨੂੰ ਜਾਵੇ। ਜਿਹੜੇ ਜਵਾਕ ਆ ਫਿਲਮਾਂ ਦੇਖਣ ਜਾਂਦੇ ਆ, ਉਹ ਪਿਆਰ ਮੁਹੱਬਤ ਦੀਆਂ ਗੱਲਾਂ ਕਰਦੇ ਆ, ਕਿਵੇਂ ਫੋਨ ਤੇ ਫਿਲਮਾਂ ਦੇ ਵਿੱਚ ਗੱਲਾਂ ਹੁੰਦੀਆਂ, ਹੈ ਨਾ, ਕਿਵੇਂ ਫੋਟੋਆਂ, ਬਸ ਉਹ ਸਾਡੇ ਸਟੋਰੀਆਂ ਉਹੀ ਚੱਲ ਰਹੀਆਂ।
ਲਵ ਵਾਲੀਆਂ ਹੀ। ਤੇ ਸਾਡੇ ਬੱਚੇ ਆ, ਇਹ ਲਵ ਦੇ ਪਿੱਛੇ ਤੁਰੇ ਫਿਰਦੇ ਆ। ਇਹਨਾਂ ਦੇ ਤਾਂ ਹੀ ਅੱਗੇ ਵਧਣ ਦੀ ਜਿਹੜੀ ਆ ਉਹ ਘਟ ਗਈ ਆ ਰੁਝਾਨ। ਪਹਿਲਾਂ ਨਾ ਅਣਖੀ, ਚਲੋ ਮੰਨ ਲਈਏ ਵੀ ਇਹ ਅਣਖੀ ਫਿਲਮਾਂ ਵੀ ਹੈ ਨਹੀਂ। ਹੁਣ ਪਹਿਲਾਂ ਹੁੰਦੇ ਸੀਗੇ, ਜਦੋਂ ਪਹਿਲਾਂ ਵਰਿੰਦਰ ਵਰਗੇ ਹੁੰਦੇ ਸੀ, ਸ਼ੇਰੇ ਵਰਗੇ ਹੁੰਦੇ ਸੀ, ਗੁੱਗੂ ਗਿੱਲ ਵਰਗੇ ਹੁੰਦੇ ਸੀ, ਯੋਗਰਾਜ ਵਰਗੇ। ਇਹਨਾਂ ਨੇ ਬੜੀਆਂ ਥੋੜ੍ਹੀਆਂ ਜਿਹੀਆਂ ਫਿਲਮਾਂ ਜਿਹੜੀਆਂ ਬਣਾਈਆਂ ਸੀ ਨਾ, ਅਣਖੀ ਜਿਹੀਆਂ ਬਣਾਈਆਂ ਸੀ, ਜਿਵੇਂ ਜੱਟ ਦੀ ਜ਼ਮੀਨ, ਬਦਲਾ ਜੱਟੀ ਦਾ ਹੋ ਗਿਆ, ਸੁੱਚਾ ਸੂਰਮਾ ਹੋ ਗਿਆ, ਬਾਗੀ ਸੂਰਮੇ ਹੋ ਗਏ, ਹੈ ਨਾ। ਤੇ ਇੱਕ ਹੋਰ ਦੂਜਾ ਹੋਰ ਫਿਲਮਾਂ ਬਹੁਤ ਵਧੀਆ ਆਈਆਂ, ਜਿਹਦੇ ਪਿੱਛੇ ਲੋਕ ਆਪਦੀ ਜ਼ਮੀਨ ਪਿੱਛੇ, ਜ਼ਮੀਨ ਦੇ ਵਿੱਚ ਪੈਰ ਨਹੀਂ ਟਿਕਣ ਦਿੰਦੇ ਸੀ। ਤੇ ਉਹ ਜ਼ਮੀਨ ਤੇ ਫਿਲਮਾਂ ਆਉਂਦੀਆਂ ਸੀ ਤੇ ਲੋਕਾਂ ਦੇ ਵਿੱਚ ਉਦੋਂ ਤਾਂ ਹੀ ਇੰਨੀ ਦਲੇਰੀ ਹੁੰਦੀ ਸੀ ਕਿ ਉਹ ਚੀਜ਼ਾਂ ਉਹੋ ਜਿਹੀਆਂ ਦੇਖਣ ਨੂੰ ਮਿਲਦੀਆਂ ਸੀ, ਵਿੱਚ ਡਾਇਲੋਗ ਇਹੋ ਜਿਹੇ ਹੁੰਦੇ ਸੀ, ਹੈ ਨਾ, ਲੜਕਰੇ ਇਹੋ ਜਿਹੇ ਹੁੰਦੇ ਸੀ ਤੇ ਹਰ ਇੱਕ ਫਿਲਮ ਦੇ ਵਿੱਚ ਹਰ ਇੱਕ ਦੇ ਕੋਲੇ ਗੰਡਾਸਾ ਹੁੰਦਾ ਸੀ। ਇਹ ਮੇਨ ਚੀਜ਼ ਆ। ਅੱਜ ਕੱਲ੍ਹ ਦੀਆਂ ਫਿਲਮਾਂ, ਐਮੀ ਵਿਰਕ ਲਾ ਲਓ, ਜਿੰਨੇ ਕਲਾਕਾਰ ਆ, ਐਤਕੀਂ ਉਹ ਵੀ ਅਮਰਿੰਦਰ ਗਿੱਲ ਨੇ ਕੱਢੀ ਆ, ਉਹ ਵੀ ਲਵ ਤੇ ਹੀ ਆ, ਟਰੱਕ ਡਰਾਈਵਰ ਦੀ, ਹੈ ਨਾ। ਤੇ ਐਮੀ ਵਿਰਕ ਦੀ ਆਈ ਜਾਂ ਦਲਜੀਤ ਦੀ ਆਈ ਜਾਂ ਹੋਰ ਕਿਸੇ ਦੀ ਵੀ ਆਈ, ਸਭ ਦੇ ਵਿੱਚ ਇਹੀ ਚੀਜ਼ਾਂ ਦਿਖਾਈ ਜਾਂਦੇ ਆ ਵੀ ਲਵ ਕਰਨਾ, ਐਂ ਕਰਨਾ, ਜੋ ਕਰਨਾ, ਕੋਈ ਚੱਜ ਦੀ। ਕਿਉਂਕਿ ਜਾਂ ਤਾਂ ਇਹ ਜਾਣ ਬੁੱਝ ਕੇ ਇਹੋ ਜਿਹੀਆਂ ਫਿਲਮਾਂ ਬਣਾਉਂਦੇ ਆ ਕਿ ਜਿਹੜੇ ਪੰਜਾਬ ਦੀ ਜਨਤਾ ਏ, ਪੰਜਾਬ ਦੇ ਮੁੰਡੇ ਆ, ਉਹ ਇੱਧਰ ਨੂੰ ਜਾਣ ਹੀ ਨਾ, ਕਿ ਉਹਨਾਂ ਦਾ ਧਿਆਨ ਹੀ ਨਾ ਰਵੇ ਵੀ ਅਸੀਂ ਕੁਛ ਅੱਗੇ ਵੀ ਵਧਣਾ ਹੈ। ਸਾਡੀਆਂ ਜ਼ਮੀਨਾਂ ਐਕਵਾਇਰ ਹੋ ਰਹੀਆਂ, ਸਰਕਾਰਾਂ ਜ਼ਮੀਨਾਂ ਧੱਕੇ ਨਾਲ ਖੋਹ ਰਹੀ ਆ, ਹੈ ਨਾ। ਤੇ ਸਾਡੇ ਇਹਨਾਂ ਫਿਲਮ ਸਟਾਰਾਂ ਨੂੰ ਇਹਨਾਂ ਚੀਜ਼ਾਂ ਤੋਂ ਕੁਛ ਨਹੀਂ ਹੈ ਰੱਖਿਆ ਹੀ ਨਹੀਂ, ਨਾ ਲੱਭਣਾ ਇਹਨਾਂ ਤੋਂ ਕੁਛ, ਕੋਈ ਫਾਇਦਾ ਨਹੀਂ ਇਹਨਾਂ ਦਾ। ਇਹ ਕਿਵੇਂ ਜ਼ਮੀਨਾਂ ਐਕਵਾਇਰ ਕਰੀ ਜਾਂਦੇ ਆ, ਇਹਦੇ ਵਿੱਚ ਕਦੇ ਕਿਸੇ ਫਿਲਮ 'ਚ ਦਿਖਾਇਆ? ਅੰਗਰੇਜ਼ੀ ਫਿਲਮਾਂ ਦੇ ਵਿੱਚ ਜਿੰਨੀਆਂ ਆਉਂਦੀਆਂ ਬਾਹਰਲੀਆਂ, ਉਹਦੇ ਵਿੱਚ ਪਹਿਲਾਂ ਦਿਖਾ ਦਿੰਦੇ ਆ ਕਿ ਜੇ ਐਂ ਵਾਇਰਸ ਆਇਆ ਉਹਦਾ ਕੀ ਹੋਊ, ਜੇ ਜ਼ਮੀਨ ਚਲੀ ਗਈ ਉਹਦਾ ਕੀ ਹੋਊ, ਜੇ ਜ਼ਮੀਨ ਮਰ ਗਈ, ਹੜ੍ਹ ਆ ਗਿਆ, ਹੈ ਨਾ, ਜਾਂ ਕੋਈ ਅੱਗ ਲੱਗ ਗਈ, ਜੰਗਲਾਂ ਨੂੰ ਅੱਗ ਲੱਗ ਗਈ ਤੇ ਉਹਦਾ ਕੀ ਹੱਲ ਹੋਊ। ਸਾਡੇ ਇਹਨਾਂ ਫਿਲਮਾਂ ਫੁਲਮਾਂ ਦੇ ਵਿੱਚ ਕੁਛ ਨਹੀਂ, ਸਾਡੇ ਬਸ ਇੱਕੋ ਹੀ ਆ, ਉਹੀ ਚਾਰ ਪੰਜ ਕਰੈਕਟਰ ਆ, ਹੈ ਨਾ। ਤੇ ਜਿਹੜੇ ਪੁਰਾਣੇ ਖੁੰਡ ਆ, ਉਹ ਵਿੱਚ ਵੜੇ ਬੈਠੇ ਆ। ਨਾ ਇਹਨਾਂ ਨੇ ਕੋਈ ਕਿਸੇ ਨੂੰ ਉਹੋ ਜਿਹੀ ਨਵੇਂ ਐਕਟਰ ਆਉਣ ਦਿੰਦੇ ਆ, ਜਿਹੜੇ ਪੜ੍ਹੇ ਲਿਖੇ ਆ, ਉਹਨਾਂ ਨੂੰ ਵਿੱਚ ਵੜਨ ਦਿੰਦੇ ਆ। ਯਾਨੀ ਕਿ ਵੀ ਜਿਹੜੇ ਉਹੀ ਚਿਹਰੇ ਆ, ਉਹੀ ਦੇਖੀ ਜਾਂਦੇ ਆ ਹੁਣ ਤੱਕ ਜਿੰਨੇ ਦੇਖੇ ਆ। ਤੇ ਇਹ ਨਾ ਥੋੜ੍ਹਾ ਜਿਹਾ ਚਾਹੀਦਾ ਸਾਡਾ ਜਿਹੜਾ ਹੈਗਾ ਇਹ ਆਪਣਾ ਹੁੰਦਾ ਇਹ ਕੋਈ ਜਿਹੜਾ ਇਹਨਾਂ ਦਾ ਫਿਲਮਾਂ ਬਣਾਉਣ ਵਾਲਾ ਸਿਸਟਮ ਹੁੰਦਾ, ਇਹਨਾਂ ਨੂੰ ਵੀ ਚਾਹੀਦਾ ਵੀ ਇਹੋ ਜਿਹੇ ਪ੍ਰੋਜੈਕਟ ਲੈ ਕੇ ਆਉਣ ਜਿਹੜੇ ਬੱਚਿਆਂ ਨੂੰ ਸਮਝਾਇਆ ਜਾਵੇ, ਕੋਈ ਸਾਇੰਟਿਸਟ ਬਣਦਾ, ਕੋਈ ਹੋਰ ਕੋਈ। ਇਹਨਾਂ ਨੇ ਕਦੇ ਦਵਾਈਆਂ ਬਾਰੇ ਦੱਸਿਆ ਵਿੱਚ ਕਦੇ ਕੋਈ ਫਿਲਮਾਂ 'ਚ ਵੀ ਵੀ ਫਸਲ ਖਰਾਬ ਹੁੰਦੀ ਆ, ਵੀ ਉਹਦੇ ਵਾਸਤੇ ਕੀ, ਨਾ, ਉਹਨਾਂ ਨੂੰ ਕੋਈ ਨਹੀਂ ਹੈਗਾ। ਬਾਹਰਲੀਆਂ ਫਿਲਮਾਂ ਦੀ ਦੇਖੋ ਕਿੱਡੀ ਵਧੀਆ ਗੱਲ ਆ, ਜੇ ਉੱਥੇ ਕੋਈ ਮੰਨ ਲਓ ਕੋਈ ਬਿਮਾਰੀ ਪੈਂਦੀ ਆ, ਹਨਾ, ਉਹ ਬਿਮਾਰੀ ਪਹਿਲਾਂ ਹੀ ਸਮਝਾ ਦਿੰਦੇ ਆ ਵੀ ਇਹਦੇ ਨਾਲ ਨਿਬੜਿਆ ਕਿਵੇਂ ਜਾਣਾ। ਸਾਡੇ ਫਿਲਮਾਂ ਨੂੰ ਲੈਣਾ ਦੇਣਾ ਹੀ ਨਹੀਂ। ਇੱਥੇ ਤਾਂ ਸ਼ਾਮ ਨੂੰ ਕਹਿੰਦੇ 4:45 ਵਜੇ ਪੀ ਕੇ ਢੋਲ ਬੱਲੀਏ, ਹਨਾ, ਤੇ ਦਾਰੂ ਦੇ ਗਾਣੇ। ਸਾਡੇ ਟੀਵੀਆਂ ਦੇ ਵਿੱਚ ਪ੍ਰਚਾਰ ਹੀ ਉਹੋ ਜਿਹਾ ਹੋ ਰਿਹਾ। ਤੇ ਜੇ ਕੋਈ ਫਿਲਮ ਆਉਂਦੀ ਆ ਆਪਣੀ ਧਾਰਮਿਕ, ਉਹਦਾ ਵਿਰੋਧ ਵੀ ਹੁੰਦਾ, ਤੇ ਜਿਹੜੀਆਂ ਮਾੜੀਆਂ ਚੀਜ਼ਾਂ ਉਹਦਾ ਵਿਰੋਧ ਨਹੀਂ ਸਾਡੇ ਹੁੰਦਾ ਬਿਲਕੁਲ ਵੀ। ਕਿਉਂਕਿ ਹੁਣ ਗਾਣੇ ਦੇਖਦੇ ਆ ਟੀਵੀਆਂ ਤੇ, ਇਹੋ ਜਿਹੇ ਭੈੜੇ ਗਾਣੇ ਆਉਂਦੇ ਆ, ਨਾ ਉਹ 'ਚ ਕੱਢਣ ਨੂੰ, ਨਾ ਕੁਛ ਪਾਉਣ ਨੂੰ, ਨਾ ਕੁਛ ਗੱਲ ਨਾ ਬਾਤ, ਹਨਾ, ਚੀਕਾਂ ਮਾਰੀ ਜਾਂਦੇ ਆ, ਉਹਦਾ ਕੋਈ ਵਿਰੋਧ ਨਹੀਂ ਕਰਦਾ ਹੈਗਾ। ਇਹ ਸਾਰਿਆਂ ਨੂੰ ਰਲ ਕੇ ਵਿਰੋਧ ਕਰਨਾ ਪਊਗਾ ਇਹਦਾ, ਤੇ ਇਹਦਾ ਹੱਲ ਜ਼ਰੂਰ ਕੱਢਣਾ ਪਊਗਾ। ਨਹੀਂ ਤਾਂ ਜਿਹੜੇ ਹਿਸਾਬ ਨਾਲ ਫਿਲਮਾਂ ਤੇ ਗਾਣੇ ਆ ਰਹੇ ਆ, ਆਪਣੀ ਜਨਰੇਸ਼ਨ ਖਤਮ ਹੋ ਜਾਣੀ ਆ, ਇਹ ਦੇਖੀ ਜਾਇਓ ਆਉਣ ਵਾਲੇ ਟਾਈਮ ਦੇ ਵਿੱਚ। ਮਿਲਦੇ ਆ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰੋ। ਧੰਨਵਾਦ।